ਹਰ ਜੁਗ ਜੁਗ ਭਗਤੇ ਬਾ ਕਾ ਸਤਗੁਰ ਪ੍ਰਸਾਦ ਸਲੋਕ ਮਹੱਲਾ ਪਹਿਲਾ ਦੁਖਦਾਰ ਉਸਕ ਰੋਗ ਭਿਆਜਾ ਸੁਖਤਾ ਮਨ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਦਾਹੂੰ ਕਰੀ ਨਾ ਹੋਈ ਬਲੇ ਹਾਰੀ ਉਤਰਤ ਵਸਿਆ ਤੇਰੇ ਅੰਤ ਨ ਜਾਏ ਲਖਿਆ ਰਹਾ ਹਾਂ ਜਾਤ ਮੈਂ ਜੋਤ ਜੋਤ ਮੈਂ ਜਾਤਾ ਅਸਲ ਕਲਾ ਭਰਪੂਰ ਹੈ ਆ ਸੱਚਾ ਸਾਹਿਬ ਸਿਫਤ ਸਵਾਲੇ ਜਨ ਕੀਤੀ ਸੋ ਪਾਰ ਪਿਆ ਕਉ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਰਨਾ ਸੋ ਕਰ ਰਿਹਾ ਸੋਦਰ ਰਾਗ ਆਸਨ ਲਾ ਪਹਿਲਾ ਇੱਕ ਓ ਅੰਕਾਰ ਸਤ ਗੁਰੂ ਸਾਹਿਬ ਸੋਦਰ ਤੇਰਾ ਤੇਹਾ ਸੋ ਕਰ ਤੇਹਾ ਜਤ ਬੈ ਸਰਬ ਸੁਮਾਲੇ ਬੱਤ ਤੇਰੇ ਨਾਮ ਦੇ ਅਨੇਕ ਅਸੰਖਾ ਕੇਤੇ ਤੇਰੇ ਗਾਵਣ ਹਾਰੇ ਕੇਤੇ ਤੇਰੇ ਰਾਗ ਪਰਿਸ਼ੋ ਕਹੀਏ ਕੇਤੇ ਤੇਰੇ ਗਾਵਣ ਹਾਰੇ ਗਾਵਣ ਤੁਧ ਨੂੰ ਪਵਣ ਪਣੀ ਬਸੰਤਰ ਗਾਵੇ ਰਾਗ ਧਰਮ ਗੁਵਾਰੇ ਗਾਵਣ ਤੁਧ ਨੂੰ ਚੈਤਕ ਕੁਤਿ ਲਿਖ ਜਾਨ ਲਿਖ ਲਿਖ ਧਰਮ ਗੁਚਾਰੇ ਗਾਵਣ ਤੁਧ ਨੂੰ ਈਸ਼ਰ ਵਰਮਾ ਦੇਵੀ ਸੋ ਹੁਣ ਤੇਰੇ ਸੁਦਾ ਸੁvarega ਗਾਵਨ ਤੁਧਨੋ ਇੰਦ੍ਰੇਂਦਰਾ ਸੁਨ ਬੈਠੇ ਦੇਵ ਤਿਆਦਰ ਨਾਲੇ ਗਾਵਨ ਤੁਧਨੋ ਸੇ ਦਸਮਾਤੀ ਅੰਦਰ ਗਾਵਨ ਤੁਧਨੋ ਸਾਧ ਵਿਚਾਰੇਗਾ ਗਾਵਨ ਤੁਧਨੋ ਜਤੀ ਸਤੀ ਸੰਤੋਖੀਗਾ ਗਾਵਨ ਤੁਧਨੋ ਇਰਤਰਾਰੇ ਗਾਵਨ ਤੁਧਨੋ ਪੰਡਿਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵਨ ਤੁਧਨੋ ਰਾਮ ਨਮੋਹਣ ਸੁਰਤ ਮਾਛਣੇ ਆਲੇ ਗਾਵਨ ਤੁਦ ਨੂੰ ਰਤਨ ਪਾਏ ਤੇਰੇ 68 ਤੀਰਥ ਨਾਲੇ ਗਾਵਨ ਤੁਦ ਨੂੰ ਜੋਦ ਮਹਾਬ ਸੂਰਾ ਗਾਵਨ ਤੁਦ ਨੂੰ ਖਾਣ ਚਾਰੇ ਗਾਵਨ ਤੁਦ ਨੂੰ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖ ਤੇ ਤਾਰੇ ਸਹੀ ਤੁਦ ਨੂੰ ਗਾਵਨ ਜੋ ਤੁਦ ਭਾਵਨ ਰਤੇ ਤੇਰੇ ਤਰਸਾਲੇ ਹੋਰ ਕਿਰਤੇ ਤੁਦਨੋਂ ਗਾਵਨ ਸੇ ਮੈਂ ਚਿਤਨਾ ਆਵਾਂ ਨਾਲ ਕਿਆ ਪੁਛਾਰੀ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਹੀ ਹੈ ਬੇਹੋਸੀ ਜਾਏ ਨਾ ਜਾਸੀ ਰਤ ਨਾ ਜੇ ਨਚਾਈ ਰੰਗੇ ਰੰਗੇ ਭਾਤੀ ਕਰ ਕਰ ਜਿਸ ਮਾਇਆ ਜਿਨ ਪਾਇ ਕਰ ਕਰ ਦੇਖ ਕੇ ਤਾਇ ਆਪਣਾ ਜਿਉ ਤਸਦੀ ਵਡਿਆ ਜੋ ਸੁਭਾਵੇਂ ਸੋਈ ਕਰਸੀ ਫਿਰ ਮੁਕਮਨ ਕਰਨਾ ਚਾਈ ਸੋ ਪਾਤ ਸਾਹ ਸਹਾ ਪਾਤ ਸਾਹਿਬ ਨਾਨਕ ਰਹਿਣ ਰਜਾਈ ਅਸਮ ਲਾ ਪਹਿਲਾ ਸੁਣ ਵਡਿਆਖੇ ਸਭ ਕੋ ਏ ਕੇਵਡ ਵਡਣਾ ਟੇਹਾ ਗੂਰ ਹਿੰਮਤ ਪਾਏ ਨ ਕਹਿ ਆ ਜਾਏ ਕਹਿਣ ਵਾਲੇ ਤੇ ਰਹੇ ਸੁਮਾਏ ਵੱਡੇ ਮੇਰੇ ਸਾਹਿਬਾ ਗਹਿਰ ਗਹਿਰਾ ਗੁਣੀ ਗਹਿਰਾ ਕੋਈ ਨਾ ਜਾਣ ਤੇਰਾ ਕਿਤੋਂ ਕੀ ਵਢੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨ ਤਿਆਨੀ ਗੁਰ ਗੁਰਹਾਈ ਕਹਿਣ ਨਾ ਜਾਏ ਤੇਰੀ ਤੇਲ ਵਢ ਬਦ ਸਤ ਸਭ ਤਪ ਸਭ ਚੰਗਿਆਂ ਆਇਆ ਸਦਾ ਬੁਰਖਾਂ ਕੀ ਆਵੜੇ ਆਇਆ ਤਦ ਵਿਣ ਸਦੀ ਕਿ ਨਾ ਪਾਇਆ ਕਰਮ ਮਿਲ ਨਾਹੀ ਥਾਕ ਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇ ਜਿਸ ਤੂਹ ਤੇ ਹੈ ਸੇਖਾ ਚਾਰਾ ਨਾਨਕ ਸਤਿ ਸਵਾਰਣ ਹਾਰਾ ਆਸਾ ਮੱਲਾ ਫੈਲਾ ਆਖਾਂ ਜੀਵਾ ਜਿਸ ਰਹਿ ਮਰ ਜਾਮ ਆਖਣ ਓਖਾ ਸਚ ਨਾਮ ਸਚ ਨਾਮ ਕੀ ਲਾਗੇ ਊਖ ਉਤਪੁਖੇ ਖਾਏ ਚੰਦੀਏ ਸਵੇ ਮੇਰੀ ਮਾਇ ਸਤਿ ਸਾਹਿਬ ਸੱਚ ਨਾਮ ਸੱਚ ਨਾਮ ਕੀ ਦਿਲ ਵਟਿਆਏ ਆਤਥ ਕੇ ਕੇ ਮਤ ਨਹੀਂ ਪਾਏ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਾਟ ਨਾ ਜਾਏ ਨਾ ਤੂ ਮਰੇ ਨਾ ਹੋਵੇ ਸੋਤ ਦੇਦਰ ਹੈ ਨਾ ਚੂਕੇ ਭੋਗ ਗੁਣ ਇਹੋ ਹੋਰ ਨਾਹੀ ਨਾ ਕੋ ਹੁਆ ਨਾ ਕੋ ਹੋਇ ਜੇ ਵੜ ਆਪ ਤੇ ਵੜ ਤੇਰੀ ਦਾਤ ਜਿਨ ਦਿਨ ਕਰਦ ਕੀ ਤੀਰਾ ਸਸਮ ਵਿਸਾਰ ਤੇ ਕਮ ਜਾਤ ਨਾਨਕ ਨਾਵੇ ਬਾਜ ਸੁਨਾ ਰਾਗ ਗੂਜਰੀ ਮਹੱਲਾ ਚੌਥਾ ਹਰ ਕੀ ਜਨ ਸਤਗੁਰ ਸਤਪੁਰਖ ਸਤ ਗੁਰ ਸਰਣਾਈ ਕਰ ਦਿਆ ਨਾਮ ਕਰਗਾਸ ਮੇਰੇ ਮੀਤ ਗੁਰਦੇਵ ਮੋਕ ਰਾਮ ਨਾਮ ਕਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਿਤ ਹਮਰੀ ਰਹਿ ਰਾਸ ਹਰ ਜਨ ਕੇ ਵਡ ਪਾਗ ਵਡੇਰੇ ਜਨ ਹਰ ਹਰ ਸਰਤਾ ਹਰ ਤਾਸ ਹਰ ਹਰ ਨਾਮ ਲਤ ਤਸੈ ਸੰਗਤ ਗੁਣ ਕਰਦਾਸ ਜਨ ਹਰ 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 ਰਸਨਾਮ ਨ ਪਾਇਆ ਇਹ ਬਾਗ ਨਹੀਂ ਜੰਮਦਾ ਜੋ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੈ ਤ੍ਰਿਗ ਜੀਵਸ ਜਨ ਹਰ ਜਨ ਸਤਗੁਰ ਸੰਗਤ ਪਾਈ ਤਨ ਪਰਮ ਅਸਤਕ ਲਿਖਿਆ ਲਿਖਾਸ ਤਨ ਤਨ ਸਤ ਸੰਗਤ ਸਰਬਸ ਪਾਇ ਮਿਲ ਜਨ ਨਾਨਕ ਨਾਮ ਵਰਗਾਸ ਰਾਜੂ ਜੀ ਮਹਲਾ ਪਜਵਾ ਕਾਹੇ ਰੇ ਮਨਛਤ ਵੈ ਉਤਮ ਜਾ ਆਹਰ ਹਰ ਜੀ ਪਰਿਆ ਸੈਲ ਪਥਰ ਮੈਂ ਜੰਤੀ ਪਾਏ ਤਾ ਕਾਰਜਿਕ ਅਗੇ ਕਰ ਤਰਿਆ ਮੇਰੇ ਮਾਦੋ ਜੀ ਸਰਤ ਸੰਗਤ ਮਿਲੈ ਸੋ ਦਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ ਜਨਨ ਪਤਾ ਲੋਕ ਸੁਤ ਬਨਤਾ ਕੋਈ ਨ ਕਿਸ ਕੀ ਦਰਿਆ ਸਿਰ ਸਿਰ ਰਿਜਕ ਸੁਬਾਹੇ ਠਾਕੁਰ ਕਾਹੇ ਮਨ ਤੋ ਕਰਿਆ ਦੇਉਂਡ ਆਵੇ ਸੈ ਕੋ ਸਾਸ ਇਸ ਪਾਛੈ ਬਚਰੇ ਛਰਿਆ ਜਿਨ ਕਵਣ ਖਲਾਵੇ ਕਮਣ ਚਕਾਵੇ ਮਨ ਨੈ ਸਿਮਰਨ ਕਰਿਆ ਸਭ ਨਿਧਾਨ ਦਸ ਅਸਤ ਸਿਧਾਨ ਠਾਕੁਰ ਕਰਤਲ ਦਰਿਆ ਜਿਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਰਾ ਬੁਨਿਆ ਰਾਗ ਅਸਾ ਮਹਲਾ 4 ਸੂਰਖਾ ਇੱਕ ਓਮਕਾਰ ਸਤੁਰ ਪਰਸਾਦ ਸੂਰਖ ਨਿਰੰਝਨ ਹਰਪੁਰਖ ਨਿਰੰਝਨ ਹਰ ਅਗਮ ਅਦਮ ਤਾਰਾ ਸਭ ਧਿਆਵੈ ਸਭ ਧਿਆਵੈ ਤੁਜੀ ਹਰ ਸੱਚੇ ਸਿਰਜਣਹਾਰ ਸਭ ਜੀ ਤੁਮਾਰੇ ਜੀ ਤੁਜੀ ਆਕਾਦਾ ਤਰਾ ਹਰ ਧਿਆਵੋ ਸੰਤੋ ਜੀ ਸਭ ਦੁੱਖ ਸਾਰਨ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕੋ ਪੁਰਖ ਸਮਾਨਾ ਇਕ ਦਾਤੀ ਇਕ ਤੇਖਾਰੀ ਜੀ ਸਭ ਤੇਰੇ ਤੋਜ ਬਟਾਣਾ ਤੂੰ ਆਪੇ ਦਾਤਾ ਆਪੇ ਮੁਕਤਾ ਜੀ ਮੌਤ ਤਬਿਨ ਅਵਰ ਨਾ ਜਾਣਾ ਸੇ ਵੰਦੋ ਸੇ ਵੇ ਤੂ ਤੂ ਜੀ ਜਨ ਨਾਨਕ ਤਿਨ ਕੁਰਬਾਣਾ ਹਰ ਧਿਆਵੈ ਹਰ ਧਿਆਵੈ ਤੁਬ ਜੀ ਸੇ ਜਨ ਜਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਏ ਜਨ ਹਰ ਧਿਆਵੈ ਤਿਨ ਟੂਟੀ ਜਮਕੀ ਫਾਸੀ ਜਿਨ ਨਿਰਭਉ ਜਨ ਹਰ ਨਿਰਭਉ ਤਾ ਪਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੈਤਾਨ ਸੈਤਾਨ ਜਨ ਹਰ ਧਿਆਇ ਆ ਜੀ ਜਿਨ ਜਨ ਨਾਨਕ ਤਿਨ ਪਰ ਜਾਸੀ ਤੇਰੀ ਭਗਤ ਤੇਰੀ ਭਗਤ ਕੰਡਾ ਜੀ ਪਰੇ ਬੇਅੰਤ ਪਰੰਤ ਤੇਰੀ ਭਗਤ ਤੇਰੇ ਭਗਤ ਸਲਾਹਤੁੱਦ ਜੀ ਹਰ ਅਨਕ ਅਨੇਕ ਅਨਤਾ ਤੇਰੀ ਹਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪਤਾ ਪੈ ਜਤੇ ਬੇਅੰਤ ਤੇਰੇ ਨੇ ਤੇਰੇ ਨੇ ਪੜੇ ਪੁਸਮਰਤ ਸਾਸਤ ਜੀ ਕਰ ਕਿਰਿਆ ਖਾਤ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੇਂ ਹਰ ਭਗਵੰਤਾ ਤੂੰ ਆਤਮਪੁਰਖ ਅਪਰੰਪਰ ਕਰਤਾ ਜੀ ਤੁਦ ਜੀਵੜ ਅਵਰ ਨ ਕੋਈ ਤੁ ਲਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਤੁਦੇ ਆਪੇ ਪਾਵੈ ਸੋਈ ਵਰਤੈ ਜੀ ਤੂੰ ਆਪੇ ਕਰੈ ਸੋਈ ਤੁਦ ਆਪੇ ਸ੍ਰਿਸ਼ਟ ਸਭ ਪਾਈ ਜੀ ਦੇ ਆਪੇ ਸੱਜ ਸਭ ਕੋਈ ਜਿਨ ਨਾਨਕ ਗੁਣ ਗਾਵੈ ਕਰਤੇ ਕੀ ਜੀ ਜੋ ਸਭ ਸੈ ਕਜਣੋਈ ਅਸੰਲ ਚੌਥਾ ਤੂੰ ਕਰਤਾ ਸੁਚਿਆਰ ਮੈਂਡਾ ਸਾਈਂ ਜੋ ਤੂੰ ਭਵੈ ਸੋਈ ਥਿਸੀ ਜੋ ਤੂੰ ਦੇਹੈ ਪਨੀਤਾ ਆ ਜਿਸ ਨੂੰ ਕਿਰਪਾ ਕਰੈ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਗਾ ਮਨ ਮੁਖ ਦਵਾਇਆ ਸੁਦ ਆਪ ਬਚੋੜਿਆ ਆਪ ਮਿਲਾਇਆ ਤੂੰ ਦਰਿਆਓ ਸਭ ਤੁਝ ਹੀ ਮਾਹੈ ਤਦ ਦਿਨ ਤੁਜਾ ਕੋਈ ਨਾ ਹੈ ਜੀਵਨ ਸਭ ਤੇਰਾ ਖੇ ਸੰਜੋਗੀ ਮੇਲ ਜਿਸ ਨੂੰ ਤੂੰ ਜਾਣਾ ਹੈ ਸੋਹੀ ਜਨ ਜਾਣੈ ਹਰ ਗੁਣ ਸਦਹੀ ਆਤਮ ਖਾਣਾ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਰੁਦ ਬਿਨੂ ਜਾ ਕਰ ਕਰ ਵੇਖੈ ਜਨ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਅਸਾ ਮਹਲਾ ਪਹਿਲਾ ਸਰਵਰੜੈ ਪੈਲੇ ਨਵਾਸਾ ਪਾਣੀ ਪਵਤਨ ਜੈ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਹਮ ਦੇਖਾ ਤਹਿ ਡੂਬੇਲੇ ਮਨ ਕੀਤ ਨ ਚੇਤ ਸਮੂ ਨਾ ਹਰ ਦਿਸਰਤ ਤੇਰੇ ਗੁਣ ਗਲਿਆ ਨਾ ਹੁੰਚਤੀ ਸਤੀ ਨਹੀਂ ਪੜਿਆ ਮੂਰਖ ਮੁਕਤਾ ਜਨਮ ਭਿਆਰ ਪ੍ਰਣ ਰਤਨਾਨਕ ਤਨ ਕੀ ਸਰਨਾ ਜਿਨ ਤੂੰ ਨਾਹੀ ਵਿਸਰਿਆ ਅਸਮੱਲ ਪੰਜਵਾਂ ਪਾਈ ਪ੍ਰਾਪਤ ਮਾਨਕ ਦੇ ਹੁਰੀਆ ਗੋਵਨ ਮਿਲਣ ਕੀ ਇਹ ਹੈ ਤੇਰੀ ਬੜਿਆ ਸਬਰ ਕਾਜ ਤਿਰਖ ਤੈ ਨ ਕਾਮਿਲ ਸਾਧ ਸੰਗਤ ਪਦ ਕੇਵਲ ਕਾਮ ਸੰਗਾਮਲਾ ਪਵ ਜਲ ਤਰਨ ਕੈ ਜਨਮ ਕ੍ਰਿਤਾ ਗਾਥ ਜਿੰਦ ਮਾਇਆ ਕੈ ਧਪ ਧਪ ਸੰਜਮ ਤਰਮ ਨਕ ਮਾਇਆ ਸੇਵ ਸਾਧਨਾ ਗਿਆਨ ਹਰ ਰਾਇ ਕਹਉ ਨਾਨਕ ਹਮ ਨੀਚ ਕਰ ਮਾ ਸਰਣ ਪਰੇ ਕੀ ਰਖ ਸਰਮਾ ਕੋ ਕਾ ਸਿਰਵਾਹੀ ਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਤ ਦੇ ਦੀ ਚੋਕੀ ਹਮਨੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਤਪਾਰਾ ਹਮਰੇ ਦੁਸ਼ਟ ਸਬੈ ਤੁਮ ਘਾਵੋ ਆਪ ਹਾਥ ਦੇ ਮੋਹੇ ਬਚਾਓ ਸੈ ਮੂਰ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੂਰ ਅਛਾਨਿਤ ਕਰਦਾ ਕਰੀਐ ਸਭ ਗੈਰਣ ਕੋ ਆਦ ਸੁਧਰੀਐ ਪੂਰਣ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹੇ ਪਿਆਸਾਤ ਮੈਂ ਛਾੜ ਕੋਈ ਵਰਨ ਧਿਆਉ ਜੋ ਵਰ ਚਾਹੂ ਸਤਮ ਤੇ ਪਾਉ ਸੇਵਕ ਸਿਖ ਹਮਾਰ ਤਾਰੀਐ ਚੰ ਚੰ ਸਤਰ ਹਮਾਰ ਮਾਰੀਐ ਤੁਹੋ ਹੱਥ ਦੇ ਮੁਝੇ ਉਬਰੀ ਐ ਮਰਣ ਕਾਲ ਕਾ ਤ੍ਰਾਸ ਨਿਵਰੀ ਐ ਹੂ ਜੋ ਸਦਾ ਹਮਾਰੀ ਪੱਛਾ ਸਿਰ ਅਸਤ ਤੁਝੋ ਕਰਿਓ ਰਖਾ ਰੱਖ ਲਿਓ ਮੁਹਰਾ ਕੰਹਾਰੀ ਸਾਹਿਬ ਸੰਤ ਸਹਾਇ ਪਿਆਰੀ ਦੀਗ ਬੰਦ ਦੁਸਤਨ ਚਤੁਰਦਸ਼ਕੰਤਾ ਕਾਲ ਪਾਏ ਬ੍ਰਹਮਾ ਬਬਤਰਾ ਕਾਲ ਪਾਏ ਸ਼ਿਵ ਜੂ ਬਬਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸੁਖ ਕੀ ਓ ਵੇਦ ਰਾਜ ਬ੍ਰਹਮਾ ਗੁਤੀ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਦਰਸ਼ਨ ਉਪਜਾਇਓ ਆਦ ਅੰਤ ਇਕੈ ਅਵਤਾਰਾ ਸੋਈ ਗੁਰੂ ਸਮਝ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵ ਕਨ ਕੋ ਸਭ ਗੁਨ ਸੁਖ ਦੀਓ ਸਤਰਨ ਕੋ ਬਲ ਮੋ ਬਦਕੀ ਕਟ ਕਟ ਕੇ ਅੰਤਰ ਕੀ ਜਾਲਤ ਭਲੇ ਬੁਰੇ ਕੀ ਤੀਰ ਪਛਾਨਤ ਚੀ ਕੀ ਤੇ ਗੁੰਚਰ ਹਸ ਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਤੀਰ ਪਛਾਨਾ ਕਟ ਕਟ ਕੇ ਪਟ ਪਟ ਕੀ ਜਾਨ ਕਰਾ ਕਰ ਤਾਰਾ ਪ੍ਰਜਾ ਚਰਤ ਤਪ ਦੇ ਅਪਾਰ ਜਵਾ ਕਰਤ ਕਰ ਸੋ ਕਬ ਹੂੰ ਤੁਮ ਮੈਂ ਮਿਲਤ ਦੇ ਤਰ ਸਭ ਹੂੰ ਜਿਤੇ ਬਦਨ ਸਿਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿ ਤਨ ਰਾਲ ਮਜਾਨਤ ਭੇਦ ਭੇਦ ਹਰਿਆ ਰੰਕਾਲ ਨਿਰਪਕਾਲ ਲੰਭ ਆਦਿ ਅਨੀਲ ਅਨਾਦ ਸੰਭ ਤਾਂ ਕਾ ਦੇ ਦਾਦਾ ਕੋ ਭੇਵਨ ਪਾਪਤ ਦੇ ਦਾਤਾ ਕੋ ਕਰਪਾ ਹਨ ਅਨਮਾਨਤ ਮਹਾ ਮੂੜ ਕਛੀਤ ਨਜਾਰਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਰੰਕਾਰ ਕਾ ਜੀਨਤ ਨਹਿ ਪਰ ਆਪ ਆਪਣੀ ਬੁਧ ਹੈ ਜੇਤੀ ਪਰ ਲਗਤੇ ਤਿੰਨ ਤੁਜ ਤੇ ਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿਤ ਸਦਾ ਪਤਮ ਸੰਸਾਰਾ ਇੱਕ ਰੂਪ ਅਨੁਕਸ ਰੂਪ ਅਰੰਕ ਭਿਓ ਰਾਵਨ ਕਈ ਰੱਜ ਦੀ ਰਚੀ ਸੇ ਤਦ ਕੀਨੀ ਉਤਪੁਚ ਖਾਨ ਬਹੁਰ ਰੱਜ ਦੀ ਤੁਮ ਫੂਲ ਰਾਜਾ ਹੈ ਬੈਠਾ ਕਉ ਸਮਟ ਪਇ ਸੰਤ ਰਿਖਾ ਸਗਲੀ ਸ੍ਰਿਸ਼ਟ ਦਿਖਾਇ ਚੰਤਵ ਆਦਿ ਜਗਤ ਸਰੂਪ ਸਯੰ ਭਵ ਅਬ ਰਖਾ ਮੇਰੀ ਤੁਮ ਕਰੋ ਸਿੱਖ ਬਾਰਿ ਸਿੱਖ ਸੰਗ ਕਰੋ ਦੁਸ਼ਟ ਜਿਤੇ ਉਟਵਾ ਤਿਤ ਪਾਤਾ ਸਕਲ ਮਲੇਚ ਕਰੋ ਰਣ ਕਾਤਾ ਜੇ ਅਸਤ ਤਦ ਸਰਜ ਕਰਿ ਜਿਨ ਕੈ ਦੁਸ਼ਟ ਦਕਤ ਹੋਇ ਮਰੇ वृद्ध जवन पद परे तिहारे तिलके तुम संकट सब तारि जो कर कोई एक बार धियाए है ताके काल न कसै है अच्छा होए ताए सब काल दुष्ट अरिष्ट करे तुके काल कृपा दृष्ट तन ताहे ने हरमो ताके ताप तन तुम हरो हृदय से घरमो सब होइ दुष्ट चोर जस ते कोई एक बार जिन तु मैं संवारा काल खास देता है एक बार जिन नर नाम तिहारो का हा दर्द दुष्ट दुख तेरा खड्ग गीत मैं सरत तिहारी आप हाथ देहु एक बार सर पटोर मोह सहाय दुष्ट दुख ते लेहु बचाई सुभैया पाहे गहे जब ते नबरे तब देखो आंख करे नहीं आंख ਨਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨੈ ਉਸ ਮੁਕਤ ਸਾਸਤਰ ਬੇਦ ਸਬੈ ਬਹੁ ਭੇਦ ਕਹੈ ਹਮ ਏਕ ਨ ਜਾਣੈ ਸ੍ਰੀ ਇਸ ਪਾਲ ਕਿਰਪਾ ਤੁਮਰੀ ਕਰ ਮੈਂ ਨਾ ਕਿਉ ਸਭ ਤੋਇ ਵਖਾਨਿਓ ਦੋਹਰਾ ਸਗਲ ਦੁਆਰ ਪੁਛਾਟ ਕੈ ਗਿਉ ਤੁਹਾਰੋ ਦਵਾਰ ਬਾਹਿ ਗਹੀ ਕੇ ਲਾਜ ਅਸ ਗੋਵਿੰਦ ਦਾਸ ਤੁਹਾਰ ਰਾਮ ਕਲੀ ਨੰਦ ਜਾਨ ਅਨੰਦ ਇੱਕ ਓੰਕਾਰ ਸਤ ਸਤ ਸਾਬ ਅਨੰਦ ਧਿਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਸਤ ਗੁਰਤਾ ਪਾਇਆ ਸਹਿਜ ਸੀਤੀ ਮਨਵਦੀਆਂ ਵਾਦਾਨ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਦਾ ਬਣਿਆ ਸ਼ਬਦੋ ਤਗਾਉ ਹਰੀ ਕੇ ਰਾਮਨ ਜਨੇ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰਨਾਲੇ ਹਰਨਾ ਰਹੁ ਮਨ ਮੇਰੇ ਰੂਪ ਸਭ ਸਾਰਨਾ ਅੰਕਾਰੋ ਕਰ ਤੇਰਾ ਕਰਜ ਸਾਫ ਸਵਾਰ ਸੁਬਨਾਗਲਾ ਸੁਨ ਰਤਿ ਸੁਆਮੀ ਸੋਖਿ ਮਨੋਗਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਨਾਲੇ ਸਾਚੇ ਸਾਹਿਬਾ ਕਿਆ ਨਹੀਂ ਕਰਦੀ ਰ ਕਰਤਾ ਤੇਰਾ ਸੰਗ ਚ ਹੈ ਜਿਸ ਦੇ ਸੁਪਾਵ ਸਦਾ ਸਿਫਤ ਸਲਾਹਤ ਤੇਰੀ ਨਾਮ ਮਨੁ ਸਾਵੈ ਨਾਮ ਜਿਨ ਕੈ ਮਨ ਗਸਿਆ ਵਾਜੇ ਸ਼ਬਦ ਕਨੇਰੇ ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਦੀ ਰ ਸਾਚਾ ਨਾਮ ਰਾਯਾ ਧਾਤੂ ਸਾਚਾ ਨਾਮ ਆਧਾਤੂ ਕੁਰਬਾਨ ਕਰ ਸ਼ਾਂਤ ਸੁਖਮਨ ਆਇ ਵਸਿਆ ਜਨ ਇੱਛਾ ਸਭ ਪੂਰਾਈਆਂ ਸਦਾ ਕੁਰਬਾਨ ਕਿਤਾ ਗੁਰ ਵੇਟੋ ਜਸ ਦੀ ਆਏ ਵਡਿਆਈਆਂ ਕਹੇ ਨਾਨਕ ਸੁਣੋ ਸੰਤੋ ਸ਼ਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਆਕਾਰ ਵਾਜੇ ਪੰਚ ਸੁਬਦ ਤਿਤਕਾਰ ਸੁਪਾਦੇ ਘਰ ਸੁਪਾਦੇ ਸ਼ਬਦ ਵਾਜੇ ਕਲਾ ਜਿਤ ਕਰਤਾ ਰਿਆ ਪੰਚ ਦੂਤ ਦਵਾਸ ਕੀਤੇ ਕਾਲ ਕੰਟਕ ਮਾਰਿਆ ਧੁਰਕਾਰਨ ਪਾਇਆ ਦਤਜਨ ਕੋ ਸੇ ਨਾਮ ਹਰ ਕਹਿ ਲਾਗੇ ਕਹਿ ਨਾਨਕ ਤਸ ਕੋਵਾ ਤਿਤਕਾਰ ਅਨਹਦ ਵਾਜੇ ਆਨੰਦ ਸੁਨੋ ਵਡ ਪਾ ਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਤਪ ਪਾਇਆ ਦੇ ਸਤਿਗੁਰੂ ਦੂਖ ਰੋਗ ਸੰਤਾਪ ਪੁੱਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਬੇਗੁਰਤੇ ਜਾਣੀ ਸੁਦੇ ਤੁਲਿ ਤਹਤੇ ਭਗਤ ਸਤਗੁਰ ਰਹਾ ਘਰ ਪੂਰੇ تنवंत ਨਨਕ ਗੁਰ ਚਰਨ ਲਾ ਕੇ ਵਾਜੇ ਅਨਹਦ ਕੋਟੇ ਮੋਦਾਬਣੀ ਮਹਲਾ ਪੰਜਵਾਂ ਹਾਲ ਵਿੱਚ ਵਸਤ ਪਇਓ ਸਤ ਸੰਤੋਖ ਵਿਚਾਰੂ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸੇ ਅਧਾਰੂ ਜੇ ਕੋ ਖਾਵੈ ਜੇ ਕੋ ਪੁੰਚ ਇਸ ਕਾ ਹੋਇ ਅਧਾਰੂ ਇਹ ਵਸਤ ਤਦ ਹੀ ਨਹਿ ਜਾਈ ਨਿਤ ਨਿਕ ਰਖੂ ਉਸ ਸੰਸਾਰ ਚਰਨ ਲਗ ਤਰੀਏ ਸਬਨਾਨ ਤੁਮਸਾਰੋ ਸ਼ਲੋਕ ਮਹਲਾ ਪੰਜਵਾ ਤੇਰਾ ਕੀ ਸੱਜਣ ਤੇਆ ਨਾਨਕ ਦਾ ਬੰਦ ਮਿਲਤਾ ਜੀਵਾ